ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਜਿਹੜੇ ਭੈਣ ਭਰਾ ਮੇਰੇ ਵਾਂਗੂ ਚਾਹ ਦੇ ਬਹੁਤ ਸ਼ੌਕੀਨ ਹਨ ਤੇ ਚਾਹ ਦੇ ਨਾਲ ਕੋਈ ਨਾ ਕੋਈ ਚਟਰ ਪਟਰ ਖਾਣ ਦੇ ਵੀ ਬਹੁਤ ਸ਼ੌਕੀਨ ਹਨ, ਉਹਨਾਂ ਲਈ ਅੱਜ ਆਪਾਂ ਸਪੈਸ਼ਲ ਬਣਾਵਾਂਗੇ ਨਮਕੀਨ ਮਟਰੀ, ਜੋ ਕਿ ਬਹੁਤ ਹੀ ਕ੍ਰਿਸਪੀ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਚਟਪਟ ਬਣ ਕੇ ਤਿਆਰ ਵੀ ਹੋ ਜਾਂਦੀ ਹੈ। ਜਦੋਂ ਵੀ ਕੋਈ ਆਪਣਾ ਦਿਲ ਕਰੇ ਖਾਣ ਨੂੰ ਤੇ ਆਪਾਂ ਇਸ ਨੂੰ ਫਟਾਫਟ ਬਣਾ ਕੇ ਖਾ ਸਕਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਖੁੱਲ੍ਹਾ ਜਿਹਾ ਬਰਤਨ ਲਵਾਂਗੇ। ਉਸ ਦੇ ਵਿੱਚ ਅੱਧੀ ਕੌਲੀ ਮੈਂ ਮੈਦੇ ਦੀ ਲਈ ਹੈ ਤੇ ਇੱਕ ਕੌਲੀ ਆਟੇ ਦੀ ਲੈ ਲਈ ਹੈ। ਤੁਸੀਂ ਸੇਮ ਆਟਾ ਵੀ ਲੈ ਸਕਦੇ ਹੋ ਤੇ ਮੈਦਾ ਵੀ ਲੈ ਸਕਦੇ ਹੋ। ਇਸ ਦੇ ਵਿੱਚ ਇੱਕ ਚਮਚ ਆਪਾਂ ਲਵਾਂਗੇ ਅਜਵਾਇਣ ਦਾ, ਜਿਸ ਇੱਕ ਹੱਥਾਂ ਦੇ ਨਾਲ ਮਸਲ ਕੇ ਇਸ ਦੇ ਵਿੱਚ ਐਡ ਕਰਾਂਗੇ, ਜਿਸ ਦੇ ਨਾਲ ਇਸ ਦਾ ਟੇਸਟ ਤੇ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈ। ਹੁਣ ਇਸ ਦੇ ਵਿੱਚ ਇੱਕ ਵੱਡਾ ਚਮਚ ਆਪਾਂ ਪਾਵਾਂਗੇ ਸੂਜੀ ਦਾ ਤੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ ਐਡ ਕਰ ਲਵਾਂਗੇ ਤੇ ਇਸ ਦੇ ਵਿੱਚ ਦੋ ਪਿੰਚ ਮੈਂ ਪਾਏ ਹਨ ਬੇਕਿੰਗ ਸੋਡੇ ਦੇ, ਜਿਸ ਦੇ ਨਾਲ ਇਹ ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਵਧੀਆ ਕ੍ਰਿਸਪੀ ਤੇ ਫਲਫੀ ਬਣਦੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਮੋਇਨ। ਇਹ ਮੋਇਨ ਆਪਾਂ ਦੇਸੀ ਘਿਓ ਦੀ ਪਾਵਾਂਗੇ। ਦੇਸੀ ਘਿਓ ਦੀ ਪਾਉਣ ਦੇ ਨਾਲ ਇਹ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਮਟਰੀ ਤਿਆਰ ਹੁੰਦੀ ਹੈ। ਤੇ ਸਾਰੇ ਨੂੰ ਆਪਾਂ ਘਿਓ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਇਹ ਮਟਰੀ ਬਣਾਉਣੀ ਬਹੁਤ ਹੀ ਜ਼ਿਆਦਾ ਆਸਾਨ ਹੈ। ਜੇਕਰ ਤੁਸੀਂ ਸੇਮ ਟਿਪਸ ਦੇ ਨਾਲ ਮਟਰੀ ਤਿਆਰ ਕਰੋਗੇ ਤੇ ਬਹੁਤ ਵਧੀਆ ਹਲਵਾਈ ਸਟਾਈਲ ਤੁਹਾਡੀ ਮਟਰੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ, ਆਪਣੀ ਮੋਇਨ ਬਿਲਕੁਲ ਪਰਫੈਕਟ ਹੈ। ਜਦੋਂ ਮੁੱਠ ਵੱਜਣ ਲੱਗ ਪਵੇ ਆਟੇ ਦੀ ਤੇ ਸਮਝਣਾ ਕਿ ਮੋਇਨ ਬਿਲਕੁਲ ਪਰਫੈਕਟ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਐਡ ਕਰਕੇ ਇਸ ਦਾ ਆਟਾ ਗੁੰਨ ਲਵਾਂਗੇ। ਇਸ ਦਾ ਆਟਾ ਆਪਾਂ ਬਹੁਤ ਜ਼ਿਆਦਾ ਨਾ ਤੇ ਪਤਲਾ ਗੁੰਨਣਾ ਹੈ ਤੇ ਨਾ ਹੀ ਇਹ ਬਹੁਤ ਜ਼ਿਆਦਾ ਸਖਤ ਹੋਣਾ ਚਾਹੀਦਾ ਹੈ। ਬਹੁਤ ਹੀ ਵਧੀਆ ਮੁਲਾਇਮ ਆਟਾ ਇਸ ਦਾ ਆਪਾਂ ਗੁੰਨ ਕੇ ਤਿਆਰ ਕਰਾਂਗੇ। ਹੁਣ ਜਿਸ ਤਰ੍ਹਾਂ ਅਗਾੜੀ ਥੋੜਾ ਥੋੜਾ ਮੌਸਮ ਬਦਲ ਰਿਹਾ ਹੈ ਤੇ ਚਾਹ ਦੇ ਨਾਲ ਕੁਛ ਨਾ ਕੁਛ ਖਾਣ ਨੂੰ ਜ਼ਰੂਰ ਦਿਲ ਕਰਦਾ ਹੈ, ਤੇ ਇਸ ਦੇ ਵਿੱਚ ਆਪਾਂ ਇਹ ਬਹੁਤ ਹੀ ਪਰਫੈਕਟ ਚੀਜ਼ ਹੈ ਮਟਰੀ, ਜਿਸ ਨੂੰ ਆਪਾਂ ਫਟਾਫਟ ਬਣਾ ਕੇ ਤੇ ਮਹੀਨਾ ਭਰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਆਪਣਾ ਦਿਲ ਕਰੇ ਆਪਾਂ ਇਸ ਨੂੰ ਖਾ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਤੇ ਬਿਲਕੁਲ ਕ੍ਰਿਸਪੀ ਹੀ ਰਹਿੰਦੀ ਹੈ। ਇਸ ਤਰ੍ਹਾਂ ਹੁਣ ਆਟੇ ਨੂੰ ਆਪਾਂ ਥੋੜੀਆਂ ਜਿਹੀਆਂ ਮੁੱਠੀਆਂ ਦੇ ਕੇ ਗੁੰਨ ਲਵਾਂਗੇ।
ਤਾਂ ਕਿ ਇੱਕ ਬਹੁਤ ਵਧੀਆ ਪਰਫੈਕਟ ਸੌਫਟ ਜਿਹਾ ਆਟਾ ਗੁੱਝ ਕੇ ਤਿਆਰ ਹੋ ਜਾਵੇ। ਹੁਣ ਆਪਣਾ ਆਟਾ ਗੁੱਝ ਕੇ ਰੈਡੀ ਹੈ। ਹੁਣ ਇਸ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਘਿਓ ਲਗਾਵਾਂਗੇ ਤੇ ਇਸ ਨੂੰ ਥੋੜ੍ਹੇ ਟਾਈਮ ਦੇ ਲਈ ਰੈਸਟ ਲਈ ਰੱਖ ਦੇਵਾਂਗੇ। ਹੁਣ ਆਪਾਂ ਤਿਆਰ ਕਰਦੇ ਹਾਂ ਮਟਰੀ। ਇੱਕ ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ ਆਪਾਂ ਪੇੜਾ ਲਵਾਂਗੇ ਤੇ ਆਪਾਂ ਇਸ ਤਰ੍ਹਾਂ ਚੌਪਰ ਬੋਰਡ ਤੇ ਜਾਂ ਚਕਲੇ ਦੇ ਉੱਪਰ ਇਸ ਪਤਲੀ ਜਿਹੀ ਰੋਟੀ ਵੇਲ ਲਵਾਂਗੇ। ਆਪਾਂ ਥੋੜ੍ਹਾ ਜਿਹਾ ਚੌਪਰ ਬੋਰਡ ਦੇ ਉੱਪਰ ਤੇਲ ਲਗਾ ਲਿਆ ਹੈ ਤਾਂ ਕਿ ਇਹ ਆਟਾ ਬਿਲਕੁਲ ਵੀ ਚਿਪਕੇ ਨਾ। ਤੁਸੀਂ ਸ਼ੈਲਫ ਦੇ ਉੱਪਰ ਵੀ ਇਸ ਨੂੰ ਵੇਲ ਸਕਦੇ ਹੋ। ਸ਼ੈਲਫ ਨੂੰ ਚੰਗੀ ਤਰ੍ਹਾਂ ਕਲੀਨ ਕਰਕੇ ਉਸ ਦੇ ਉੱਪਰ ਵੀ ਤੁਸੀਂ ਰੋਟੀ ਵੇਲ ਸਕਦੇ ਹੋ। ਇਸ ਤਰ੍ਹਾਂ ਇਹ ਆਪਾਂ ਬਹੁਤ ਜ਼ਿਆਦਾ ਨਾ ਮੋਟੀ ਵੇਲਣੀ ਹੈ ਤੇ ਨਾ ਆਪਣੀ ਇਹ ਰੋਟੀ ਬਹੁਤ ਜ਼ਿਆਦਾ ਪਤਲੀ ਹੋਣੀ ਚਾਹੀਦੀ ਹੈ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਕਰਦ ਦੇ ਨਾਲ ਕੱਟ ਲਵਾਂਗੇ। ਪਹਿਲਾਂ ਇਸ ਤਰ੍ਹਾਂ ਆਪਾਂ ਲੰਬੇ ਰੁੱਖ ਕੱਟਾਂਗੇ। ਕੱਟਣ ਲੱਗਿਆਂ ਵੀ ਇਹ ਆਪਾਂ ਸਾਈਜ਼ ਬਹੁਤ ਜ਼ਿਆਦਾ ਮੋਟਾ ਨਹੀਂ ਕਰਨਾ ਤੇ ਨਾ ਬਹੁਤ ਜ਼ਿਆਦਾ ਬਰੀਕ ਕਰਨਾ ਹੈ। ਜਿਸ ਤਰ੍ਹਾਂ ਆਪਾਂ ਬਾਜ਼ਾਰ ਤੋਂ ਮਟਰੀ ਲਿਆਉਂਦੇ ਹਾਂ, ਉਹ ਬਹੁਤ ਮੀਡੀਅਮ ਸਾਈਜ਼ ਦੀ ਹੁੰਦੀ ਹੈ ਤੇ ਬਹੁਤ ਵਧੀਆ ਲੱਗਦੀ ਹੈ। ਹੁਣ ਇਸ ਤਰ੍ਹਾਂ ਇੱਕ ਲਾਈਨ ਆਪਾਂ ਸੈਂਟਰ ਚੋਂ ਕੱਟ ਦੇਵਾਂਗੇ ਤੇ ਇਹ ਦੇਖੋ, ਪਰਫੈਕਟ ਮਟਰੀ ਆਪਾਂ ਕੱਟ ਕੇ ਰੱਖ ਲਈ ਹੈ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਪਾ ਕੇ ਰੱਖ ਲਵਾਂਗੇ ਤੇ ਹੁਣ ਇਸੇ ਤਰ੍ਹਾਂ ਦੁਬਾਰਾ ਆਪਾਂ ਬਾਕੀ ਪੇੜੇ ਕਰਕੇ ਵੀ ਮਟਰੀ ਕੱਟ ਕੇ ਰੱਖ ਲਵਾਂਗੇ। ਆਪਾਂ ਸਾਰੀ ਮਟਰੀ ਇੱਕ ਵਾਰੀ ਕੱਟ ਕੇ ਰੱਖ ਲਵਾਂਗੇ ਤੇ ਫਿਰ ਇਸ ਨੂੰ ਇੱਕੇ ਵਾਰੀ ਆਪਾਂ ਫਰਾਈ ਕਰ ਲਵਾਂਗੇ, ਫਿਰ ਕੰਮ ਥੋੜਾ ਆਸਾਨ ਹੋ ਜਾਂਦਾ ਹੈ। ਇਹ ਦੇਖੋ, ਹੁਣ ਆਪਾਂ ਮਟਰੀ ਨੂੰ ਕੱਟ ਕੇ ਰੱਖ ਲਿਆ ਹੈ। ਇਧਰ ਆਪਣਾ ਤੇਲ ਵੀ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਤੇਲ ਦੇ ਵਿੱਚ ਥੋੜੀ ਥੋੜੀ ਪਾ ਕੇ ਇਸ ਨੂੰ ਤਲ ਲਵਾਂਗੇ। ਤੇਲ ਆਪਣਾ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਜੇਕਰ ਬਹੁਤ ਜ਼ਿਆਦਾ ਗਰਮ ਹੋਇਆ ਤਾਂ ਮਟਰੀ ਇੱਕਦਮ ਉੱਪਰੋਂ ਸੜ ਜਾਵੇਗੀ ਤੇ ਅੰਦਰੋਂ ਕੱਚੀ ਰਹੇਗੀ। ਇਸ ਕਰਕੇ ਤੇਲ ਆਪਣਾ ਨਾਰਮਲ ਹੋਣਾ ਚਾਹੀਦਾ ਹੈ ਤਾਂ ਕਿ ਇਹ ਹੌਲੀ-ਹੌਲੀ ਪੱਕ ਕੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਵੇ। ਇਸ ਤਰ੍ਹਾਂ ਆਪਾਂ ਮਟਰੀ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲੈਣਾ ਹੈ ਤਾਂ ਕਿ ਇੱਕ ਸਾਈਡ ਤੋਂ ਜ਼ਿਆਦਾ ਜਲ ਨਾ ਜਾਵੇ ਤੇ ਦੂਸਰੀ ਸਾਈਡ ਤੋਂ ਕੱਚੀ ਨਾ ਰਵੇ। ਇਹ ਦੇਖੋ, ਮਟਰੀ ਕਾਫੀ ਹੱਦ ਤੱਕ ਆਪਣੀ ਪੱਕ ਚੁੱਕੀ ਹੈ ਤੇ ਇਸ ਦਾ ਕਲਰ ਕਿੰਨਾ ਵਧੀਆ ਆਇਆ ਹੈ। ਹੁਣ ਆਪਾਂ ਇਸ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਇਸ ਦਾ ਤੇਲ ਚੰਗੀ ਤਰ੍ਹਾਂ ਆਪਾਂ ਨਿਚੋੜ ਲਵਾਂਗੇ। ਇਹ ਦੇਖੋ, ਆਪਣੀ ਮਟਰੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਿਲਕੁਲ ਬਾਜ਼ਾਰ ਵਰਗੀ ਕ੍ਰਿਸਪੀ ਮਟਰੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਬਹੁਤ ਹੀ ਸਿੰਪਲ ਰੈਸਪੀ ਹੈ ਤੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸੇ ਤਰ੍ਹਾਂ ਹੁਣ ਆਪਾਂ ਬਾਕੀ ਮਟਰੀ ਨੂੰ ਵੀ ਕੱਢ ਲਵਾਂਗੇ।
ਆਪਾਂ ਇਸ ਤਰ੍ਹਾਂ ਇੱਕੇ ਵਾਰ ਜਦੋਂ ਮਟਰੀ ਪਾ ਦੇਵਾਂਗੇ ਤੇ ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ ਕਿ ਇਹ ਬਿਲਕੁਲ ਇੱਕ ਦੂਜੇ ਦੇ ਨਾਲ ਜੁੜ ਜਾਵੇਗੀ। ਤੇਲ ਦੇ ਵਿੱਚ ਜਾ ਕੇ ਇਹ ਮਟਰੀ ਬਿਲਕੁਲ ਕੱਲੀ-ਕੱਲੀ ਹੋ ਜਾਂਦੀ ਹੈ। ਇਹ ਦੇਖੋ, ਆਪਾਂ ਮਟਰੀ ਨੂੰ ਇਸ ਤਰ੍ਹਾਂ ਹਿਲਾਈ ਜਾਵਾਂਗੇ ਤੇ ਆਪਣੀ ਮਟਰੀ ਬਿਲਕੁਲ ਕੱਲੀ-ਕੱਲੀ ਹੋ ਗਈ ਹੈ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਵੱਧ ਤੋਂ ਵੱਧ ਲਾਈਕ ਕਰਦੇ ਹੋ ਤੇ ਕਮੈਂਟ ਕਰਦੇ ਹੋ ਤਾਂ ਮੈਨੂੰ ਇਸ ਦੇ ਨਾਲ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਲਓ ਜੀ, ਆਪਣੀ ਸਾਰੀ ਮਟਰੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਬਿਲਕੁਲ ਬਾਜ਼ਾਰ ਵਰਗੀ ਮਟਰੀ ਬਣੀ ਹੈ ਤੇ ਇਹ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣੀ ਹੈ। ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਦੇਖੋ ਦੇਖੋ ਕਿੰਨੀ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਹੁਣ ਮੈਂ ਤੁਹਾਨੂੰ ਦੂਸਰੀ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ। ਇਹ ਦੇਖੋ ਕਿੰਨੀ ਆਵਾਜ਼ ਆ ਰਹੀ ਹੈ ਇਸ ਦੀ। ਲਓ ਜੀ, ਆਪਣੀ ਸਾਰੀ ਮਟਰੀ ਬਣ ਕੇ ਤਿਆਰ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।